ਧਾਰੀਵਾਲ ਸਾਹਿਬ ਕੋਲ ਅਸੀਂ ਗਏ, ਉੱਥੇ ਉਹਨਾਂ ਦੇ ਦਫ਼ਤਰ ਬੈਠੇ, ਉਹਨਾਂ ਦੇ ਨਾਲ ਅਸੀਂ ਫੋਟੋ ਵੀ ਖਿਚਵਾਈ ਇੱਕ। ਜਦੋਂ ਇਹਨਾਂ ਦੀ ਸਰਕਾਰ ਬਣ ਗਈ ਆਪ ਦੀ, ਰੰਜਿਸ਼ ਪਾਰਟੀ ਵੱਲੋਂ ਮੇਰੀਆਂ ਵੀਡੀਓ ਚੁੱਕ ਕੇ ਇੰਸਟਾਗ੍ਰਾਮ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀਆਂ। ਮੇਰੇ ਤੇ ਮਤਲਬ ਦਾ ਇਹ ਜੋ ਵੀ ਹਵਾਈ ਫਾਇਰਾਂ ਦਾ ਮੇਰੇ ਤੇ ਪਰਚਾ ਕੀਤਾ ਹੈ। ਧਾਰੀਵਾਲ ਸਾਹਿਬ ਨੂੰ ਪੁੱਛਿਆ ਗਿਆ, ਮੇਰੀ ਫੋਟੋ ਵਾਇਰਲ ਹੋਈ ਉਹਨਾਂ ਦੇ ਨਾਲ। ਧਾਰੀਵਾਲ ਸਾਹਿਬ ਨੂੰ ਪੁੱਛਿਆ ਗਿਆ, ਜੀ ਧਾਰੀਵਾਲ ਸਾਹਿਬ, ਇਹ ਤੁਹਾਡੇ ਬੰਦੇ ਆ ਜੀ? ਧਾਰੀਵਾਲ ਸਾਹਿਬ ਕਹਿੰਦੇ, ਨਹੀਂ ਜੀ, ਮੈਂ ਤਾਂ ਇਹਨਾਂ ਨੂੰ ਜਾਣਦਾ ਹੀ ਨਹੀਂ। ਫਿਰ ਅਸੀਂ ਵੇਖੋ ਜੀ, ਅਸੀਂ ਹੁਣ ਵੋਟਾਂ ਪਾ ਦਈਏ ਧਾਰੀਵਾਲ ਸਾਹਿਬ ਨੂੰ, ਕਿਵੇਂ ਵੋਟਾਂ ਪਾ ਦਈਏ? ਦੇਖੋ ਜੀ, ਜਿਹੜੇ ਕੰਮ ਕਰਨ ਵਾਲੇ ਆ ਨਾ, ਸੀਐਮ ਸਾਹਿਬ ਨੂੰ ਬੇਨਤੀ ਆ ਵੀ ਉਹ ਕੰਮ ਕਰੋ। ਆ ਜਿਹੜੇ ਨਿੱਕੇ ਮੋਟੇ ਆ, ਜਿਹੜੀਆਂ ਬੱਚਿਆਂ ਬੁੱਚਿਆਂ ਵਾਲੇ ਕੰਮ ਹੁੰਦੇ ਆ ਭਾਜੀ, ਐਲੀਗੇਸ਼ਨ ਲਾਉਣੇ ਦੂਜੇ ਤੀਜੇ ਤੇ, ਇਹ ਕੰਮ ਛੱਡੋ। ਉਹਨਾਂ ਕੋਲ ਜਿਹੜੇ ਕੰਮ ਕਰਨ ਵਾਲੇ ਆ ਸਰਕਾਰ ਦੇ, ਜਿਹੜੇ ਬਣਦੇ ਆ ਕੰਮ, ਉਹ ਕੀਤੇ ਜਾਣ।
ਜਿਹੜੇ ਕੁਲਦੀਪ ਸਿੰਘ ਧਾਰੀਵਾਲ, ਉਹ ਕਹਿੰਦੇ ਅਸੀਂ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ ਨੇ, ਨੌਜਵਾਨ ਬੜੇ ਖੁਸ਼ ਨੇ। ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਅਸੀਂ ਨੌਜਵਾਨ ਨਹੀਂ ਖੁਸ਼। ਇਹ ਨਾਲੇ ਦੇ ਵਿੱਚ ਸੜਕਾਂ ਵੇਖ ਲਿਓ, ਮੇਰੀ ਨਵੀਂ ਜੀਪ ਟੁੱਟ ਚੱਲੀ ਜੇ। ਅਸੀਂ ਬਹੁਤ ਦੁਖੀ ਆ ਵੀ ਸਾਡੀ ਨਾਲੇ ਦੀ ਸੜਕਾਂ ਨਹੀਂ ਬਣੀਆਂ।
ਅੰਮ੍ਰਿਤਸਰ ਦੇ ਰਾਜਾ ਸੰਸੀ ਦੇ ਵਿੱਚ ਅੱਜ ਕਾਂਗਰਸ ਪਾਰਟੀ ਵੱਲੋਂ ਬਹੁਤ ਵੱਡੀਆਂ ਰੈਲੀਆਂ ਨੂੰ ਜਿਹੜਾ ਹੈ ਉਹ ਸੰਬੋਧਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਤੁਸੀਂ ਹਾਲਾਤ ਦੇਖ ਸਕਦੇ ਹੋ ਤੇ ਜੋ ਸਰਕਾਰੀਆ ਪਰਿਵਾਰ ਨੇ ਉਹ ਵੀ ਇੱਥੇ ਮੌਜੂਦ ਹੈ। ਸਰਕਾਰੀਆ ਸਾਹਿਬ, ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਰਿਸਪਾਂਸ ਜਿਹੜਾ ਹੈ ਲਗਾਤਾਰ ਹੀ ਮਿਲਦਾ ਹੋਇਆ ਨਜ਼ਰ ਆ ਰਿਹਾ ਔਰ ਬਹੁਤ ਪਿਆਰ ਜਿਹੜਾ ਰਾਜਾ ਸੰਸੀ ਹਮੇਸ਼ਾ ਤੁਹਾਨੂੰ ਦਿੰਦਾ ਰਿਹਾ।
ਰਾਜਾ ਸਾਂਸੀ ਜੀ ਕਾਂਗਰਸ ਪਾਰਟੀ ਦਾ ਗੜ੍ਹ ਆ, ਤੁਸੀਂ ਦੇਖ ਹੀ ਰਹੇ ਹੋ, ਸਵੇਰ ਦੀਆਂ ਤਿੰਨ ਰੈਲੀਆਂ ਕੀਤੀਆਂ ਔਰ ਤਿੰਨੇ ਹੀ ਬੜੀ ਵੱਡੀ ਬਹੁਮਤ ਨਾਲ ਰਾਜਾ ਸਾਂਸੀ ਹਲਕੇ ਵਿੱਚੋਂ ਕਾਂਗਰਸ ਪਾਰਟੀ ਜਿਹੜੀ ਆ ਉਹ ਲੀਡ ਲੈਣ ਜਾ ਰਹੀ ਹੈ। ਔਰ ਪਹਿਲੀ ਦਫਾ ਨਹੀਂ, ਪਹਿਲੋਂ ਵੀ ਦੋ ਵਾਰੀ ਸਾਡੀ ਰਾਜਾ ਸਾਂਸੀ ਹਲਕੇ ਦੇ ਲੋਕਾਂ ਨੇ, ਇੱਥੋਂ ਦੇ ਲੋਕਾਂ ਨੇ ਸਰਕਾਰੀਆ ਸਾਹਿਬ ਦੀ ਅਗਵਾਈ ਵਿੱਚ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਬੜੀ ਵੱਡੀ ਤਾਦਾਦ ਵਿੱਚ ਵੋਟਾਂ ਪਾ ਕੇ ਜਿਤਾ ਕੇ ਭੇਜਿਆ ਸੀ। ਔਰ ਮੈਨੂੰ ਪੂਰਾ ਯਕੀਨ ਆ, ਮੈਨੂੰ ਪੂਰਾ ਵਿਸ਼ਵਾਸ ਆ ਕਿ ਇਸ ਵਾਰ ਦੁਬਾਰਾ ਰਾਜਾ ਸਾਂਸੀ ਹਲਕਾ ਹੈ ਜਿਹੜਾ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਲੀਡ ਦਊਗਾ।
ਸਰਕਾਰੀਆ ਸਾਹਿਬ, ਦੂਸਰੀ ਪਾਰਟੀ ਆਮ ਆਦਮੀ ਪਾਰਟੀ ਹੈ, ਲਗਾਤਾਰ ਹੀ ਗੋਲੀਆਂ ਚੱਲਦੀਆਂ ਪਈਆਂ ਨੇ, ਕੀ ਲੱਗਦਾ ਕਿ ਲਾਅ ਐਂਡ ਆਰਡਰ ਪੰਜਾਬ 'ਚ ਪੂਰੀ ਤਰ੍ਹਾਂ ਖਤਮ ਹੋ ਚੁੱਕਾ ਹੈ?
ਇਕੱਲਾ ਲਾਅ ਐਂਡ ਆਰਡਰ ਨਹੀਂ ਜੀ, ਲਾਅ ਐਂਡ ਆਰਡਰ ਤੇ ਤੁਸੀਂ ਭਲੀ ਭਾਂਤੀ ਜਾਣਦੇ ਹੋ, ਲੋਕ ਵੀ ਦੇਖ ਰਹੇ ਆ, ਲਾਅ ਐਂਡ ਆਰਡਰ ਦਾ ਤੇ ਬਿਲਕੁਲ ਹੀ ਖਾਤਮਾ ਹੋ ਚੁੱਕਾ ਹੈ ਪੰਜਾਬ ਵਿੱਚ। ਮਹਿੰਗਾਈ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਵੱਧ ਚੁੱਕੀ ਆ, ਨਸ਼ਾ ਜਿਹੜਾ ਆ ਉਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ, ਬੇਰੁਜ਼ਗਾਰੀ ਜਿਹੜੀ ਆ ਉਹ ਬਹੁਤ ਵੱਧ ਚੁੱਕੀ ਹੈ ਔਰ ਜਿਹੜੇ ਝੂਠੇ ਲਾਰੇ ਇਹਨਾਂ ਨੇ ਲੋਕਾਂ ਨੂੰ ਲਾਏ ਸੀ, ਲੋਕ ਖਫਾ ਹੋ ਚੁੱਕੇ ਆ ਔਰ ਲੋਕ ਇਹਨਾਂ ਨੂੰ ਇਹ ਇਲੈਕਸ਼ਨਾਂ ਵਿੱਚ ਸਬਕ ਸਿਖਾਉਣਗੇ।
ਬਿਲਕੁਲ, ਜੇ ਤੁਹਾਡਾ ਪਰਿਵਾਰ ਇੱਕ ਕਿਹਾ ਜਾਂਦਾ ਕਿ ਰਾਜਾ ਸੰਸੀ ਤੁਹਾਡਾ ਪਰਿਵਾਰ ਹੈ, ਜਿਸ ਤਰ੍ਹਾਂ ਪਹੁੰਚਦੇ ਹੋ ਲੋਕਾਂ ਦੇ ਵਿੱਚ ਕਿਹੜੀਆਂ ਨਵੀਆਂ ਡਿਮਾਂਡਸ ਹੁੰਦੀਆਂ ਨੇ ਕਿ ਡਿਮਾਂਡ ਜਿਹੜੀਆਂ ਇਹ ਜਿਹੜੀਆਂ ਪੂਰੀਆਂ ਹੋਣੀਆਂ ਚਾਹੀਦੀਆਂ, ਕੁਝ ਹੈ ਜੀ ਡਿਮਾਂਡਸ ਨਵੀਆਂ?
ਸਾਡੀਆਂ ਜੀ ਲੋਕਾਂ ਨੇ ਬੜੀਆਂ ਆਸਾਂ ਰੱਖੀਆਂ ਸੀਗੀਆਂ ਆਮ ਆਦਮੀ ਪਾਰਟੀ ਤੋਂ, ਜਿਵੇਂ ਇਹਨਾਂ ਨੇ ਕਿਹਾ ਸੀਗਾ ਵੀ ਮਹਿਲਾਵਾਂ ਨੂੰ 1000 ਰੁਪਈਆ ਮਹੀਨਾ ਭੱਤਾ ਦਿਆ ਕਰਾਂਗੇ, ਰੇਤ ਜਿਹੜੀ ਆ ਉਹ ਬਿਲਕੁਲ ਸਸਤੀ ਕਰ ਦੇਵਾਂਗੇ। ਜਿੱਥੋਂ ਤੱਕ ਡਿਵੈਲਪਮੈਂਟ ਦੀ ਗੱਲ ਆ, ਡਿਵੈਲਪਮੈਂਟ ਤੇ ਪਿਛਲੇ 2.5 ਸਾਲਾਂ ਤੋਂ ਬਿਲਕੁਲ ਰੁਕ ਚੁੱਕੀ ਆ ਰਾਜਾ ਸਾਂਸੀ ਹਲਕੇ ਵਿੱਚ। ਇਹਨਾਂ ਪਿਛਲੇ 2.5 ਸਾਲਾਂ ਵਿੱਚ ਇੱਕ ਵੀ ਸੜਕ ਦੀ ਸ਼ੁਰੂਆਤ ਨਹੀਂ ਕੀਤੀ। ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀਗੀ, ਸਰਕਾਰੀਆ ਸਾਹਿਬ ਨੇ ਕਰੀਬ 125 ਕਰੋੜ ਦੀਆਂ ਸੜਕਾਂ ਰਾਜਾ ਸਾਂਸੀ ਹਲਕੇ ਵਿੱਚ ਬਣਾਈਆਂ, ਜਿਹੜੀਆਂ ਕਿ ਮੈਂ ਬੋਲ ਕੇ ਵੀ ਹਟਿਆ।
ਤਕਰੀਬਨ 200 ਕਰੋੜ ਦੀਆਂ ਅਸੀਂ ਨਹਿਰਾਂ ਜਿਹੜੀਆਂ ਉਹ ਨਵੀਆਂ ਬਣਾ ਕੇ ਦਿੱਤੀਆਂ, ਪਰ ਮੈਨੂੰ ਕੋਈ ਆਸ ਨਹੀਂ ਆ। 2 ਸਾਲ ਰਹਿ ਗਏ ਆ, ਤੁਸੀਂ ਦੇਖਿਓ ਲੋਕ ਸਭਾ ਚੋਣਾਂ ਵਿੱਚ ਲੋਕ ਇਹਨਾਂ ਦਾ ਚਿਹਰਾ ਪਛਾਣ ਚੁੱਕੇ ਆ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਕਾਂਗਰਸ ਪਾਰਟੀ ਬਹੁਤ ਵੱਡੀ ਲੀਡ ਲੈ ਕੇ ਨਿਕਲੂਗੀ।
ਕੀ ਲੱਗਦਾ ਇਸੇ ਡਰ ਕਰਕੇ ਸਰਪੰਚੀ ਦੀ ਇਲੈਕਸ਼ਨ ਔਰ ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਕਰਵਾ ਪਾਈ ਆਮ ਆਦਮੀ ਪਾਰਟੀ?
ਬਿਲਕੁਲ ਜੀ, ਤਕਰੀਬਨ ਮੇਰੇ ਖਿਆਲ ਨਾਲ 1.5 ਸਾਲ ਹੋ ਗਿਆ ਜੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਡਿਊ ਨੇ, ਸਾਡੀਆਂ ਸਰਪੰਚੀ ਦੀਆਂ ਪਿਛਲੇ 6 ਮਹੀਨਿਆਂ ਤੋਂ ਡਿਊ ਨੇ, ਨਾ ਹੀ ਇਹਨਾਂ ਨੇ ਕਰਾਉਣੀਆਂ। ਔਰ ਮੈਂ ਲਿਖ ਕੇ ਦਿੰਨਾ, ਮੈਂ ਦਾਅਵੇ ਨਾਲ ਕਹਿਣਾ ਕਿ ਲੋਕ ਸਭਾ ਚੋਣਾਂ ਹਾਰਨ ਤੋਂ ਬਾਅਦ ਇਹਨਾਂ ਨੇ ਅਜੇ ਕਮ ਸੋ ਕਮ 6 ਮਹੀਨੇ ਹੋਰ ਪੰਚਾਇਤਾਂ ਦੀ ਇਲੈਕਸ਼ਨ ਨਹੀਂ ਕਰਾਉਣੀ, ਜਿਹਦੇ ਨਾਲ ਪਿੰਡਾਂ ਦਾ ਜਿਹੜਾ ਵਿਕਾਸ ਹੈ ਉਹ ਬਿਲਕੁਲ ਠੱਪ ਹੋ ਚੁੱਕਾ ਹੈ।
ਬਿਲਕੁਲ, ਜੇ ਪਿੰਡਾਂ ਦਾ ਵਿਕਾਸ ਜਿਹੜਾ ਹੈ ਜ਼ਰੂਰ ਠੱਪ ਹੋਇਆ ਹੋਇਆ ਨਜ਼ਰ ਆ ਰਿਹਾ ਔਰ ਕਿਹਾ ਜਾ ਰਿਹਾ ਕਿ ਇਲੈਕਸ਼ਨ ਜਿਹੜੀ ਹੈ ਉਹ ਨਹੀਂ ਕਰਵਾਈ ਜਾਏਗੀ। ਬਹੁਤ ਸਾਰੇ ਲੋਕ ਇੱਥੇ ਮੌਜੂਦ ਨੇ, ਗੱਲਬਾਤ ਵੀ ਉਹਨਾਂ ਨਾਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਕਸਰ ਹੀ ਜਦੋਂ ਵੀ ਰੈਲੀਆਂ ਹੁੰਦੀਆਂ ਨੇ, ਰੈਲੀਆਂ ਦੇ ਵਿੱਚ ਲੋਕ ਤਾਂ ਕਾਫੀ ਨਜ਼ਰ ਆਉਂਦੇ ਨੇ ਤੇ ਲੇਕਿਨ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਕੀ ਰੁਝਾਨ ਹੈ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਇੱਕ ਨੌਜਵਾਨ ਵੀ ਮੌਜੂਦ ਹੈ। ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਜੋਮਦੀਪ ਸਿੰਘ ਜੀ।
ਜੋਬਨ ਜੀ, ਨੌਕਰੀ ਮਿਲੀ ਹੈ ਕੋਈ ਸਰਕਾਰੀ 2 ਸਾਲ ਦੇ ਵਿੱਚ?
ਨਹੀਂ ਸਰ, ਅਜੇ ਕੋਈ ਤੱਕ ਨਹੀਂ, ਕੋਈ ਨੌਕਰੀ ਨਹੀਂ ਜੇ ਮਿਲੀ।
ਹਾਂ, ਤੇ ਅੱਜ ਤੁਸੀਂ ਰੈਲੀ ਤੇ ਪਹੁੰਚੇ ਸੀਗੇ, ਕਿਸ ਤਰ੍ਹਾਂ ਦਾ ਰੁਝਾਨ ਲੱਗਦਾ ਰਿਹਾ ਸੀ?
ਬਹੁਤ ਵਧੀਆ ਰੁਝਾਨ ਲੱਗਿਆ ਅੱਜ ਸਾਨੂੰ, ਬਹੁਤ ਵਧੀਆ ਉਹਨਾਂ ਸਹੂਲਤਾਂ ਦਿੱਤੀਆਂ, ਬਹੁਤ ਵਧੀਆ ਉਹਨਾਂ ਕੰਮ ਕੀਤੇ ਆ ਸਰਦਾਰ ਗੁਰਜੀਤ ਸਿੰਘ ਔਜਲਾ ਹੋਣਾ। ਬਹੁਤ ਵਧੀਆ, ਸਾਨੂੰ ਉਮੀਦ ਹੈ ਇਹਨਾਂ ਤੋਂ, ਸਾਨੂੰ ਗਾਂਹ ਵੀ ਇਹਨਾਂ ਤੋਂ ਕੋਈ ਚੰਗਾ ਕੰਮ ਕਰਨ ਨੂੰ ਮਿਲੇਗਾ।
ਪੰਜਾਬ ਸਰਕਾਰ ਕਿਸ ਤਰ੍ਹਾਂ ਦਾ ਕੰਮ ਕਰਦੀ ਹੈ, ਠੀਕ ਲੱਗ ਰਿਹਾ? ਧਾਰੀਵਾਲ ਸਾਹਿਬ ਮਿਲੇ ਨੇ ਕਦੀ ਆ ਕੇ ਲੋਕਾਂ ਨੂੰ?
ਨਹੀਂ, ਧਾਰੀਵਾਲ ਸਾਹਿਬ ਅਜੇ ਤੱਕ ਤਾਂ ਨਹੀਂ ਮਿਲੇ ਸਾਨੂੰ।
ਤੇ ਅਕਾਲੀ ਦਲ ਦਾ ਅਨਿਲ ਜੋਸ਼ੀ ਦਾ ਨਾਮ ਜਾਣਦੇ ਜਾਂ ਅਨਿਲ ਜੋਸ਼ੀ ਨੂੰ ਮਿਲੇ ਹੋ ਕਦੀ ਜ਼ਿੰਦਗੀ?
ਨਹੀਂ, ਉਹਨਾਂ ਨੂੰ ਕਦੀ ਨਹੀਂ ਮਿਲੇ ਆਪਾਂ।
ਤਰਨਜੀਤ ਸਿੰਘ ਸੰਧੂ ਉਹਨਾਂ ਨੂੰ?
ਨਹੀਂ ਜੀ, ਉਹਨਾਂ ਨੂੰ ਕਦੀ ਨਹੀਂ ਮਿਲੇ।
ਤੇ ਲੱਗਦਾ ਹੈ ਕਿ ਵਨ ਸਾਈਡਡ ਹੀ ਗੇਮ ਲੱਗਦੀ ਪਈ ਇਸ ਵਾਰ?
ਹਾਂਜੀ ਹਾਂਜੀ, ਵਨ ਸਾਈਡਡ ਗੇਮ ਲੱਗ ਪਈ ਹੈ, ਕਦੀ ਨਹੀਂ ਇਹਨਾਂ ਨੂੰ ਮਿਲੇ ਆਪਾਂ।
ਬਿਲਕੁਲ, ਨੌਜਵਾਨ ਜਿਹੜੇ ਨੇ ਉਹ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੀਆਂ ਸਹੂਲਤਾਂ ਨੇ ਉਹ ਬੇਸ਼ੱਕ ਉਹਨਾਂ ਨੂੰ ਨਹੀਂ ਮਿਲੀਆਂ, ਲੇਕਿਨ ਕਿਤੇ ਨਾ ਕਿਤੇ ਲੋਕਾਂ ਦਾ ਰੁਝਾਨ ਜਿਹੜਾ ਆ ਉਹ ਕਾਫੀ ਬਦਲਿਆ ਹੋਇਆ ਬਦਲਿਆ ਨਜ਼ਰ ਆ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਗੁਰਜੀਤ ਸਿੰਘ ਔਜਲਾ ਵੱਲੋਂ ਲਗਾਤਾਰ ਹੀ ਅੱਜ ਰਾਜਸਥਾਨੀ ਹਲਕੇ ਦੇ ਵਿੱਚ ਆਪਣੀ ਰੈਲੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਤੇ ਨਾਲ ਹੀ ਇੱਥੇ ਪਹੁੰਚ ਕੇ ਲੋਕਾਂ ਦੇ ਨਾਲ ਸੰਬੋਧਨ ਵੀ ਹੋਇਆ ਜਾ ਰਿਹਾ ਤਾਂ ਜੋ ਕਿ ਇੱਕ ਮਾਹੌਲ ਜਿਹੜਾ ਹੈ ਉਹ ਕ੍ਰੀਏਟ ਜਿਹੜਾ ਹੈ ਉਹ ਕੀਤਾ ਜਾ ਸਕੇ। ਲੇਕਿਨ ਦੂਸਰੇ ਪਾਸੇ ਸੁਨੀਲ ਜਾਖੜ ਹੋਣਾ ਵੱਲੋਂ ਵੀ ਚੋਣ ਕਮਿਸ਼ਨਰ ਨੂੰ ਲੈਟਰ ਲਿਖੀ ਗਈ ਹੈ, ਜਿਸ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਜਿਹੜਾ ਇਲੈਕਸ਼ਨ ਦਾ ਟਾਈਮ ਜਿਹੜਾ ਹੈ ਉਹਨੂੰ 1 ਘੰਟਾ ਜਿਹੜਾ ਹੈ ਉਹ ਵਧਾਇਆ ਜਾਵੇ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਨੌਜਵਾਨ ਜ਼ਰੂਰ ਇੱਥੇ ਇਕੱਠੇ ਹੋਏ ਨੇ, ਲੇਕਿਨ ਕਿਤੇ ਨਾ ਕਿਤੇ ਰੈਲੀਆਂ ਜਿਹੜੀਆਂ ਨੇ ਉਹ ਵੀ ਕਾਂਗਰਸ ਵੱਲੋਂ ਬਹੁਤ ਵੱਡੇ ਪੱਧਰ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਲੇਕਿਨ ਕਿਤੇ ਨਾ ਕਿਤੇ ਧਾਰੀਵਾਲ ਦੇ ਖਿਲਾਫ ਵੀ ਲੋਕ ਬੋਲਦੇ ਹੋਏ ਨਜ਼ਰ ਆ ਰਹੇ ਨੇ ਤੇ ਕਿਹਾ ਜਾ ਰਿਹਾ ਕਿ 2 ਸਾਲ ਦੇ ਵਿੱਚ ਉਹਨਾਂ ਵੱਲੋਂ ਕੋਈ ਵੀ ਕੰਮ ਜਿਹੜਾ ਆ ਉਹ ਇੱਥੇ ਨਹੀਂ ਕੀਤਾ ਗਿਆ। ਲੇਕਿਨ ਕਿਤੇ ਨਾ ਕਿਤੇ ਕੁਲਦੀਪ ਸਿੰਘ ਧਾਰੀਵਾਲ ਜਿਹੜੇ ਨੇ ਉਹਨਾਂ ਵੱਲੋਂ ਬਹੁਤ ਵੱਡੇ ਦਾਅਵੇ ਜਿਹੜੇ ਸੀਗੇ ਉਹ ਵੀ ਕੀਤੇ ਗਏ ਨੇ। ਬਹੁਤ ਸਾਰੀਆਂ ਉਹਨਾਂ ਵੱਲੋਂ ਚੋਣ ਰੈਲੀਆਂ ਦੇ ਵਿੱਚ ਜਿਹੜੇ ਨੇ ਉਹ ਦਾਅਵੇ ਜਿਹੜੇ ਨੇ ਉਹ ਕੀਤੇ ਜਾਂਦੇ ਨੇ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਇਸ ਤੋਂ ਅਲੱਗ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਔਜਲਾ ਸਾਹਿਬ, ਔਜਲਾ ਸਾਹਿਬ, ਜਾਖੜ ਸਾਹਿਬ ਕਹਿੰਦੇ ਨੇ ਜਾਖੜ ਸਾਹਿਬ ਕਹਿੰਦੇ 1 ਘੰਟਾ ਇਲੈਕਸ਼ਨ ਜਿਹੜੀ ਆ ਉਹ ਜ਼ਿਆਦਾ ਹੋਣੀ ਚਾਹੀਦੀ ਤਾਂ ਜੋ ਗਰਮੀ ਬਹੁਤ ਹੈ ਜੀ।
ਚੰਗੀ ਗੱਲ ਹੈ, ਜਿਹੜਾ ਲੋਕਤੰਤਰ ਹੈ, ਲੋਕਤੰਤਰ ਦਾ ਤੇ ਮਤਲਬ ਦੇਖੋ ਉਹ ਚੀਜ਼ ਤੇ ਹੋਣੀ ਚਾਹੀਦੀ ਹੈ ਸਾਰੇ, ਠੀਕ ਹੈ।
ਤੁਸੀਂ ਵੀ ਪਹਿਲਾਂ ਡਿਮਾਂਡ ਕੀਤੀ ਸੀ ਕਿ ਗਰਮੀ ਬਹੁਤ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ।
ਇਹ ਜਿਹੜੀ 1 ਤਰੀਕ ਨੂੰ ਜਾਖੜ ਸਾਹਿਬ ਨੂੰ ਇਲੈਕਸ਼ਨ, ਉਹ ਮੰਤਰੀ ਆਪਣੇ ਪ੍ਰਾਈਮ ਮਿਨਿਸਟਰ ਨੂੰ ਪੁੱਛਣ ਵੀ ਸਾਨੂੰ ਇੰਨਾ ਸੰਤਾਪ ਦੁੱਖ ਕਿਉਂ ਦੇਣ ਡੇ ਜੀ। ਇਹ ਪਹਿਲੇ ਗੇੜ 'ਚ ਵੀ ਹੋ ਸਕਦੀ ਸੀ, ਉਦੋਂ ਟੈਂਪਰੇਚਰ ਠੀਕ ਸੀ। ਜਿਹੜੀਆਂ ਪਹਿਲੇ ਗੇੜ 'ਚ ਸਟੇਟਾਂ 'ਚ ਇਲੈਕਸ਼ਨ ਹੋਈਆਂ ਨੇ, ਉਹ ਇਲੈਕਸ਼ਨਾਂ ਜਿਹੜੀਆਂ ਨੇ ਉਹ ਬਾਅਦ 'ਚ ਵੀ ਹੋ ਸਕਦੀਆਂ, ਉਹ ਬਾਅਦ 'ਚ ਵੀ ਹੋ ਸਕਦੀਆਂ, ਕਿਉਂਕਿ ਉੱਥੇ ਟੈਂਪਰੇਚਰ 30-35 ਤੋਂ ਵੱਧ ਹੁੰਦਾ ਹੀ ਨਹੀਂ ਉਹ ਟੈਂਪਰੇਚਰ।
ਕੀ ਲੱਗਦਾ ਫਿਰ ਜਾਣਬੁੱਝ ਕੇ ਸੁਨੀਲ ਜਾਖੜ ਹੋਣੇ ਜਿਹੜੇ ਜਾਣਬੁੱਝ ਕੇ ਇਹ ਆਪਣਾ ਫੇਮ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਹੜਾ ਚੋਣ ਕਮਿਸ਼ਨਰ ਨੂੰ ਲੈਟਰ ਲਿਖੀ ਜਾ ਰਹੀ ਜੀ ਉਹਨਾਂ ਵੱਲੋਂ?
ਬਿਲਕੁਲ, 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 ਫੇਮ ਹੈ, ਹੋਰ ਕੁਝ ਨਹੀਂ ਹੈਗਾ।
ਤੇ ਅੱਜ ਤੁਸੀਂ ਰਾਜਾ ਸੰਸੀ 'ਚ ਸੀਗੇ, ਬਹੁਤ ਬਹੁਤ ਲੋਕਾਂ ਵੱਲੋਂ ਤੁਹਾਡਾ ਹਰ ਭਰਵਾਂ ਸਵਾਗਤ ਵੀ ਕੀਤਾ ਜਾ ਰਿਹਾ। ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ ਜੀ ਸਾਰੇ ਪਾਸੇ?
ਮੈਨੂੰ ਖੁਸ਼ੀ ਹੁੰਦੀ ਜਦੋਂ ਨਾ ਆਪਣੇ ਮੈਂ ਮਾਂ-ਬਾਪ ਹੀ ਆ ਮੇਰਾ ਹਲਕਾ, ਜਦੋਂ ਮਾਂ-ਬਾਪ ਕੋਲ ਅਸੀਂ ਬੱਚੇ ਅੱਛੇ ਨੰਬਰ ਲੈ ਕੇ ਆਉਂਦੇ ਨੇ, ਜਦੋਂ ਪਿੱਠ ਥਾਪੜਦੇ ਨੇ, ਬਹੁਤ ਖੁਸ਼ੀ ਹੁੰਦੀ।
ਸੋ ਇਹ ਕਿਸਾਨ ਗੁਰਜੀਤ ਸਿੰਘ ਔਜਲਾ ਅਤੇ ਉਹਨਾਂ ਵੱਲੋਂ ਜਿਹੜਾ ਹੈ ਇੱਥੇ ਪਹੁੰਚ ਕੇ ਜਿਹੜਾ ਹੈ ਚੋਣ ਰੈਲੀਆਂ ਨੂੰ ਜਿਹੜਾ ਹੈ ਉਹ ਵੀ ਸੰਬੋਧਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਲੇਕਿਨ ਕਿਤੇ ਨਾ ਕਿਤੇ ਆਮ ਲੋਕ ਜਿਹੜੇ ਨੇ ਉਹ ਗੁਰਜੀਤ ਸਿੰਘ ਔਜਲਾ ਦੇ ਕਾਰਜਕਾਲ ਨੂੰ ਵੀ ਜਿਹੜਾ ਹੈ ਉਹ ਦੇਖਦੇ ਹੋਏ ਨਜ਼ਰ ਆ ਰਹੇ ਨੇ। ਕੁਝ ਨੌਜਵਾਨ ਨੇ, ਉਹ ਜੀਪ ਦੇ ਵਿੱਚ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਨੌਜਵਾਨਾਂ ਦੀ ਨਬਜ਼ ਜਿਹੜੀ ਹੈ ਉਹ ਟਟੋਲਣੀ ਬੜੀ ਜ਼ਰੂਰੀ ਨੇ। ਗੱਲਬਾਤ ਕਰਦੇ ਨੌਜਵਾਨਾਂ ਨਾਲ। ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਬੋਲੀਆ ਸਰਪੰਚ ਦਾ ਮੁੰਡਾ ਜੀ।
ਕਿਸ ਤਰ੍ਹਾਂ ਦੇ ਕੰਮ ਜਿਹੜੇ ਨੇ ਹਜੇ ਤੱਕ ਸਰਕਾਰ ਵੱਲੋਂ ਕਰਵਾਏ ਗਏ ਨੇ ਹਜੇ ਤੱਕ?
ਸਰਕਾਰੀਆ ਸਾਹਿਬ ਨੇ ਬਹੁਤ ਵਧੀਆ ਸਾਡੇ ਰਾਜਸਥਾਨੀ ਹਲਕੇ ਦਾ ਬਹੁਤ, ਮਤਲਬ ਬਹੁਤ ਕੰਮ ਕਰਵਾਇਆ ਹੈ ਤੇ ਗਾਂਹ ਉਹਨਾਂ ਨੇ ਆਉਣਾ ਵਾ, ਜ਼ਰੂਰ ਆਉਣਗੇ। ਅਸੀਂ ਬਾਬਾ ਜੀ ਨੂੰ ਇਹੋ ਪ੍ਰੇ ਕਰਦੇ ਹਾਂ ਤੇ ਬਾਕੀ ਸੁੱਖ ਸਰਕਾਰ ਕੇ ਜਿੰਦਾਬਾਦ।
ਲੇਕਿਨ ਜਿਹੜੇ ਕੁਲਦੀਪ ਸਿੰਘ ਧਾਰੀਵਾਲ, ਉਹ ਕਹਿੰਦੇ ਅਸੀਂ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ ਨੇ, ਨੌਜਵਾਨ ਬੜੇ ਖੁਸ਼ ਨੇ। ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਅਸੀਂ ਨੌਜਵਾਨ ਨਹੀਂ ਖੁਸ਼ ਜੀ। ਅਸੀਂ ਸਰਕਾਰੀਆ ਸਾਹਿਬ ਨੇ
ਕਾਂਗਰਸ ਪਾਰਟੀ ਨਾਲ ਚੱਲਦੇ ਆਉਂਦੇ ਆ, ਹੁਣ ਵੀ ਅਜਨਾਲਾ ਇੱਧਰ ਏਰੀਆ ਸਾਰਾ ਰਾਜਸਥਾਨ ਦੀ ਕਾਂਗਰਸ ਪਾਰਟੀ ਨਾਲ ਹੀ ਆ।
ਅਸੀਂ ਤੇ ਜਿੰਦ ਜਾਨ ਲਾ ਦਿਆਂਗੇ ਸਰਕਾਰੀਆ ਸਾਹਿਬ ਮਗਰ।
ਤੇ ਲੱਗਦਾ ਹੈ ਜੀ ਕਿ ਜੋ ਦਾਅਵੇ ਕੀਤੇ ਜਾ ਰਹੇ ਮੌਜੂਦਾ ਸਰਕਾਰ ਵੱਲੋਂ, ਉਹ ਤੁਹਾਨੂੰ ਠੀਕ ਲੱਗਦੇ ਨੇ? ਦਾਅਵੇ ਬਿਲਕੁਲ ਸਹੀ ਕੀਤੇ ਜਾ ਰਹੇ ਨੇ?
ਨਹੀਂ, ਬਿਲਕੁਲ ਗਲਤ ਕੀਤੇ ਜਾ ਰਹੇ ਨੇ। ਕੋਈ ਸਾਰਾ ਵਰਗ ਹੀ ਸਾਰਾ ਬਹੁਤ ਜ਼ਿਆਦਾ ਹੀ ਪਰੇਸ਼ਾਨ ਆ। ਕਿਸੇ ਦੀ ਮੁਸ਼ਕਲ ਨਹੀਂ ਕੋਈ ਹੱਲ ਕਰਨ ਡਿਆ, ਕੋਈ ਨਹੀਂ ਕਰਨ ਡਿਆ।
ਸਾਡਾ ਅਜਨਾਲਾ ਹਲਕਾ ਬਹੁਤ
ਉਹ ਔਜਲਾ ਸਾਹਿਬ ਤੇ ਟਮਾਟਰ ਟਮਾਟਰ ਤੇ ਬਸ ਇਹੋ ਕੁਝ ਹੀ ਆ, ਹੋਰ
ਜੀ।
ਅਜਨਾਲੇ ਦੇ ਵਿੱਚ ਸੜਕਾਂ ਵੇਖ ਲਿਓ, ਮੇਰੀ ਨਵੀਂ ਜੀਪ ਟੁੱਟ ਚੱਲੀ ਜੇ ਤੇ ਅਸੀਂ ਬਹੁਤ ਦੁਖੀ ਆ ਵੀ ਸਾਡੀ ਨਾਲੇ ਦੀ ਸੜਕਾਂ ਨਹੀਂ
ਕੁਝ ਨਹੀਂ।
ਕਿਉਂਕਿ ਨੌਜਵਾਨ ਅਕਸਰ ਹੀ ਹਮੇਸ਼ਾ ਹੀ ਬੈਕਬੋਨ ਰਿਹਾ, ਉਹ ਜਿਸ ਪਾਰਟੀ ਵੱਲ ਵੀ ਭੁਗਤਦਾ ਉਹਦੀ ਜਿੱਤ ਪੱਕਾ ਹੁੰਦੀ ਹੈ।
ਬਣੀਆਂ।
ਕੀ ਇਸ ਵਾਰ ਲੱਗਦਾ ਕਿ ਕਾਂਗਰਸ ਪਾਰਟੀ ਵੱਲ ਮੂਵ ਹੁੰਦਾ ਹੈ ਸਾਰਾ ਯੂਥ ਨਜ਼ਰ ਆ ਰਿਹਾ?
ਐਤਕੀ ਬਹੁਤ ਕਾਂਗਰਸ ਵਾਲ ਵੋਟ ਆ ਤੇ ਗੁਪਤ ਵੋਟਾਂ ਵੀ ਪੈਣਗੀਆਂ ਤੇ ਆਪਣੀ ਕਾਂਗਰਸ ਜ਼ਰੂਰ ਆਊਗੀ।
ਹੂੰ ਹੂੰ ਹੂੰ
ਅਸੀਂ ਨੌਜਵਾਨ ਸਾਡੇ ਬਹੁਤ ਵੀਰ ਭਰਾ ਸਾਰੇ ਕਾਂਗਰਸ ਨੂੰ ਵੋਟਾਂ ਪਾਉਣਗੇ। ਸਾਡੇ ਸਾਰਾ ਹਲਕਾ ਸਾਡਾ ਰਾਜਸਥਾਨ ਅੰਮ੍ਰਿਤਸਰ ਕਾ।
ਕਦੀ ਕਦੀ ਵਿਕਾਸ ਪੁਰਸ਼ ਦਾ ਨਾਂ ਸੁਣਿਆ ਸੀ ਅਨਿਲ ਜੋਸ਼ੀ ਦਾ, ਤਰਨਜੀਤ ਸਿੰਘ ਸੰਧੂ ਹੁਣਾਂ ਦਾ?
ਨਹੀਂ
ਮਤਲਬ ਕਿ ਲੱਗਦਾ ਕਦੀ ਨਾਮ ਹੀ ਨਹੀਂ ਸੁਣਿਆ ਉਹਨਾਂ ਦਾ।
ਨਾ ਨਾ।
ਬਿਲਕੁਲ, ਹਾਂਜੀ।
ਸਰਕਾਰੀਆ ਸਾਹਿਬ ਨੇ ਬਹੁਤ ਜ਼ਿਆਦਾ ਹੀ ਸੜਕਾਂ ਦੇ ਕੰਮ ਕੀਤੇ।
ਬਹੁਤ ਪਿਆਰ ਹੈ
ਸ਼ੁਰੂ ਤੋਂ ਹੀ ਇਲਾਕਾ ਸਾਰਾ ਸਰਕਾਰੀਆ ਸਾਹਿਬ ਦੇ ਨਾਲ ਆ, ਅੱਜ ਤਰੀਕ ਔਜਲੇ ਸਾਹਿਬ ਦੇ ਨਾਲ ਆ।
ਬਿਲਕੁਲ ਬਿਲਕੁਲ, ਇਹ ਸਾਫ਼ ਤੌਰ ਤੇ ਜਿਹੜਾ ਪਿਆਰ ਹੈ ਗੁਰਜੀਤ ਸਿੰਘ ਔਜਲਾ ਨੂੰ ਜਿਹੜਾ ਹੈ ਉਹ ਮਿਲਦਾ ਹੋਇਆ ਨਜ਼ਰ ਆ ਰਿਹਾ। ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਬੇਸ਼ੱਕ ਜਿਹੜਾ ਨੇ ਇੱਥੇ ਲੰਘਦੇ ਹੋਏ ਨਜ਼ਰ ਆ ਰਹੇ। ਵੀਰ ਜੀ ਨਾਲ ਵੀ ਗੱਲ। ਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਸਰਕਾਰ ਦੇ ਦਾਅਵੇ ਨੇ, ਮੌਜੂਦਾ ਸਰਕਾਰ ਦੇ, ਕਿ ਬਹੁਤ ਸਾਰੀਆਂ ਸਰਕਾਰੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ, ਤੁਸੀਂ ਵੀ ਨੌਜਵਾਨ ਹੋ, ਕਿੰਨੀਆਂ ਕੁ ਨੌਕਰੀਆਂ ਅਜੇ ਤੱਕ ਮਿਲ ਚੁੱਕੀਆਂ ਨੇ?
ਬਹੁਤ ਸਾਰੀਆਂ ਵੀਰ ਜੀ, ਪਤਾ ਕੀ, ਫੁੱਲ ਵਿਸ਼ਵਾਸ ਆ ਇਸ ਸਰਕਾਰ ਤੇ ਸਾਨੂੰ, ਪੂਰਾ ਯਕੀਨ ਆ, ਤਨੋਂ ਮਨੋਂ ਫੁੱਲ ਵਿਸ਼ਵਾਸ ਆ, ਪੁਰਾਣੇ ਜੁੜੇ ਆ ਨਾਲ ਇਹ ਸਰਕਾਰ ਦੇ, ਮਤਲਬ ਪਾਬੰਦ ਰਵਾਂਗੇ ਅਸੀਂ ਵੀ।
ਧਾਰੀਵਾਲ ਸਾਹਿਬ ਕਹਿੰਦੇ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ।
ਧਾਰੀਵਾਲ ਸਾਹਿਬ ਨੂੰ ਕਹੋ ਵੀ ਆਪਣਾ ਸਬਜ਼ੀਆਂ ਦੇ ਵਿੱਚੋਂ ਟਮਾਟਰ ਨਾ ਲੱਭੀ ਜਾਓ, ਇਹ ਜਿਹੜਾ ਨਸ਼ਾ ਵਿਕਣ ਡਿਆ ਨਾ, ਇਹ ਉਹ ਬੰਦੇ ਖੋਜੋ ਜਿੱਥੇ ਨਸ਼ਾ ਵਿਕਣ ਡਿਆ। ਕੜਛੀਆਂ ਭਰ ਭਰ, ਜਿਹੜੀਆਂ ਔਜਲਾ ਸਾਹਿਬ ਨੇ ਜਿੱਦਾਂ ਗੱਲ ਕੀਤੀ ਆ ਵੀ ਕੜਛੀਆਂ ਭਰ ਭਰ ਕੇ ਆਪਣਾ ਤੁਸੀਂ ਚਿੱਟਾ ਕੱਢੋ, ਇਹ ਸਬਜ਼ੀਆਂ ਚੋਂ ਟਮਾਟਰ ਨਾ ਕੱਢੀ ਜਾਓ। ਬਾਕੀ ਹੱਥ ਜੋੜ ਕੇ ਬੇਨਤੀ ਆ ਮੇਰੇ ਭਰਾ, ਕਾਂਗਰਸ ਸਰਕਾਰ ਜਿੰਦਾਬਾਦ ਹੈ, ਜਿੰਦਾਬਾਦ ਰਹੂਗੀ।
ਲੇਕਿਨ ਵੀਰ ਜੀ, ਲਾਸਟ ਸਵਾਲ ਆ ਮੇਰਾ, ਬਾਕੀ ਕੈਂਡੀਡੇਟ ਨੂੰ ਜਾਣਦੇ ਕੋਈ? ਅਨਿਲ ਜੋਸ਼ੀ ਦਾ ਕਦੀ ਨਾਂ ਸੁਣਿਆ ਸੀ ਪਹਿਲਾਂ?
ਮੈਂ ਵੀਰ ਜੀ ਕਿਸੇ ਨੂੰ ਨਹੀਂ ਜੀ ਜਾਣਦਾ।
ਸਿਰਫ ਕਾਂਗਰਸ ਨੂੰ ਹੀ ਵੋਟ ਹੈ?
ਮੈਂ ਕਾਂਗਰਸ ਨੂੰ ਵੋਟ ਹੈ ਜੀ।
ਬਿਲਕੁਲ, ਇਹ ਨੌਜਵਾਨ ਨੇ, ਨੌਜਵਾਨਾਂ ਵੱਲੋਂ ਜਿਹੜਾ ਹੈ ਉਹ ਜ਼ਰੂਰ ਜਿਹੜਾ ਇੱਕ ਜਦੋਂ ਨੌਜਵਾਨ ਜਿਹੜਾ ਹੈ ਨੇ ਉਹ ਮੂਡ ਬਣਾ ਲੈਂਦੇ ਨੇ, ਉਸ ਤੋਂ ਬਾਅਦ ਹਮੇਸ਼ਾ ਹੀ ਰੁਝਾਨ ਜਿਹੜੇ ਨੇ ਹਮੇਸ਼ਾ ਹੀ ਅਲੱਗ ਜਿਹੜੇ ਨੇ ਨਜ਼ਰ ਆਉਂਦੇ ਨੇ। ਲੇਕਿਨ ਕਿਤੇ ਨਾ ਕਿਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਵਿਕਾਸ ਦਾ ਨਾਮ ਦਿੱਤਾ ਜਾਂਦਾ ਸੀ, ਵਿਕਾਸ ਪੁਰਸ਼ ਦਾ ਨਾਮ ਜਿਹੜਾ ਸੀਗਾ ਦਿੱਤਾ ਜਾਂਦਾ ਸੀ, ਲੇਕਿਨ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਵੱਲੋਂ ਕਾਂਗਰਸ ਪਾਰਟੀ ਤੇ ਜਿਹੜਾ ਹੈ ਉਹ ਦਾਅ ਜਿਹੜਾ ਹੈ ਉਹ ਖੇਡਿਆ ਜਾ ਰਿਹਾ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੁਛ ਨਹੀਂ ਚਾਹੁੰਦੇ ਵੀਰ ਜੀ। ਚਲੋ ਜ਼ਿੰਦਗੀ 'ਚ ਮੌਕਾ ਮਿਲਿਆ ਸੀ ਇੱਕ ਵਾਰੀ ਧਾਰੀਵਾਲ ਸਾਹਿਬ ਨੂੰ ਮਿਲਣ ਦਾ। ਧਾਰੀਵਾਲ ਕੋਲ ਗਏ। ਮੇਰੀਆਂ ਨਾ ਇੱਕ ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਤੇ ਲਾ ਲਓ, ਇੱਕ ਵੀਡੀਓ ਵਾਇਰਲ ਹੋਈ ਸੀ ਮੇਰੀ, ਕਿਸੇ ਵਿਆਹ ਤੇ, ਕਿਸੇ ਪ੍ਰੋਗਰਾਮ ਤੇ ਮੈਂ ਹਵਾਈ ਫਾਇਰ ਕੀਤੇ। ਚਲੋ ਮੈਂ ਵੀ ਕਹਿੰਦਾ ਵਾਇਲੈਂਸ ਦਾ ਵਾ, ਗਲਤ ਕੰਮ ਆ, ਹਨਾ। ਚਲੋ ਹੋਇਆ ਵਿਆਹ ਸ਼ਾਦੀ, ਤੁਹਾਨੂੰ ਪਤਾ ਜੀ ਸਾਰੇ ਕਰਦੇ ਸੀ। ਬਹੁਤ ਪੁਰਾਣੀਆਂ, ਕੋਈ 5 ਤੋਂ 7 ਸਾਲ ਪੁਰਾਣੀਆਂ ਵੀਡੀਓ ਸੀ। ਚਲੋ ਜੀ, ਧਾਰੀਵਾਲ ਸਾਹਿਬ ਕੋਲ ਅਸੀਂ ਗਏ ਪਹਿਲਾਂ। ਮੇਰੇ ਪਿੰਡ ਤੋਂ ਸਰਪੰਚ ਸਾਹਿਬ ਸੁਰਿੰਦਰ ਸਿੰਘ, ਮੈਂ ਉਹਨਾਂ ਦੇ ਨਾਲ ਗਿਆ। ਕੋਈ ਖਾਸ ਕੋਈ ਉਹਨਾਂ ਨੂੰ ਕੰਮ ਸੀ। ਅਸੀਂ ਗਏ ਉੱਥੇ, ਉਹਨਾਂ ਦੇ ਦਫ਼ਤਰ ਬੈਠੇ, ਚਾਹ ਪਾਣੀ ਪੀਤਾ। ਉਹਨਾਂ ਦੇ ਨਾਲ ਤੁਰਨ ਲੱਗੇ ਜੀ, ਅਸੀਂ ਫੋਟੋ ਵੀ ਖਿਚਵਾਈ ਇੱਕ। ਜਦੋਂ ਇਹਨਾਂ ਦੀ ਸਰਕਾਰ ਬਣ ਗਈ ਆਪ ਦੀ, ਕਿਸੇ ਰੰਜਿਸ਼ ਪਾਰਟੀ ਲਾ ਲਓ, ਕੋਈ ਰੰਜਿਸ਼ ਪਾਰਟੀ ਵੱਲੋਂ ਮੇਰੀਆਂ ਵੀਡੀਓ ਚੁੱਕ ਕੇ ਇੰਸਟਾਗ੍ਰਾਮ ਤੋਂ ਮਤਲਬ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀਆਂ। ਮੇਰੇ ਤੇ ਮਤਲਬ ਵਾਇਲੈਂਸ ਦਾ ਇਹ ਜੋ ਵੀ ਹਵਾਈ ਫਾਇਰਾਂ ਦਾ ਮੇਰੇ ਤੇ ਪਰਚਾ ਕੀਤਾ ਹੈ। ਠੀਕ ਹੈ ਜੀ। ਧਾਰੀਵਾਲ ਸਾਹਿਬ ਨੂੰ ਪੁੱਛਿਆ ਗਿਆ, ਮੇਰੀ ਫੋਟੋ ਵਾਇਰਲ ਹੋਈ ਉਹਨਾਂ ਦੇ ਨਾਲ। ਧਾਰੀਵਾਲ ਸਾਹਿਬ ਨੂੰ ਪੁੱਛਿਆ ਗਿਆ, ਜੀ ਧਾਰੀਵਾਲ ਸਾਹਿਬ, ਇਹ ਤੁਹਾਡੇ ਬੰਦੇ ਆ ਜੀ?
ਧਾਰੀਵਾਲ ਸਾਹਿਬ ਕਹਿੰਦੇ, ਨਹੀਂ ਜੀ, ਮੈਂ ਤਾਂ ਇਹਨਾਂ ਨੂੰ ਜਾਣਦਾ ਹੀ ਨਹੀਂ। ਫਿਰ ਅਸੀਂ ਵੇਖੋ ਜੀ, ਅਸੀਂ ਹੁਣ ਵੋਟਾਂ ਪਾ ਦਈਏ ਧਾਰੀਵਾਲ ਸਾਹਿਬ ਨੂੰ, ਕਿਵੇਂ ਵੋਟਾਂ ਪਾ ਦਈਏ?
ਤੁਸੀਂ ਤੇ ਆਪਣੀ
ਜੇ ਅਸੀਂ ਵੋਟਾਂ ਪਾ ਕੇ ਬਾਅਦ ਵਿੱਚ ਕੋਈ ਕੰਮ ਲੈਣ ਜਾਵਾਂਗੇ, ਉਹਨਾਂ ਕਹਿਣਾ, ਨਾ ਜੀ, ਅਸੀਂ ਤਾਂ ਤੁਹਾਨੂੰ ਜਾਣਦੇ ਹੀ ਨਹੀਂ ਜੇ।
ਨਹੀਂ, ਉਹ ਤੇ ਬਿਲਕੁਲ ਤੁਸੀਂ ਗੱਲ ਠੀਕ ਕਹਿ ਰਹੇ ਹੋ। ਹੁਣ ਵੀ ਇੱਕ ਜਗ੍ਹਾ ਤੇ ਗੋਲੀ ਚੱਲੀ ਆ ਅਜਨਾਲੇ ਤੇ, ਉਹ ਰਿਸ਼ਤੇਦਾਰ ਉਹਨਾਂ ਨੇ ਗੋਲੀ ਚਲਾਈ ਤੇ ਆਪਣੇ ਰਿਸ਼ਤੇਦਾਰ ਨੂੰ ਪਛਾਣਨਾ ਭੁੱਲ ਗਏ ਨੇ ਜਿਹੜੇ ਗੁਰਜੀਤ ਸਿੰਘ ਔਜਲਾ ਦੇ ਰੈਲੀ ਦੇ ਦੌਰਾਨ। ਕੀ ਲੱਗਦਾ ਕਿ ਇਹ ਸਿਆਸਤਦਾਨ ਹਮੇਸ਼ਾ ਹੀ ਸਿਰਫ ਸਿਆਸਤ ਦਾ ਲਾਹਾ ਲੈਂਦੇ ਨੇ ਤੁਹਾਡੇ ਵਰਗੇ ਨੌਜਵਾਨਾਂ ਦਾ?
ਬਿਲਕੁਲ ਜੀ ਵੀਰ ਜੀ, ਸਹੀ ਗੱਲ ਆ, ਬਿਲਕੁਲ ਜੀ।
ਤੇ ਇੱਕ ਹੋਰ ਮੈਂ ਗੱਲ, ਜੇ ਤੁਸੀਂ ਹਥਿਆਰ ਦੀ ਗੱਲ ਕੀਤੀ, ਇੱਕ ਛੋਟੇ ਜਿਹੇ ਬੱਚੇ ਤੇ ਵੀ ਤੁਹਾਡੇ ਇੱਥੇ ਹਲਕੇ 'ਚ ਕਹਿੰਦੇ ਪਰਚਾ ਹੋ ਗਿਆ ਸੀ, 3-4 ਸਾਲ ਦਾ ਬੱਚਾ ਸੀ, ਜਦੋਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਜਿਹਦੀ ਵੀ ਹਥਿਆਰ ਨਾਲ ਫੋਟੋ ਹੁੰਦੀ। ਕੀ ਲੱਗਦਾ ਕਿ ਇਹ ਚੀਜ਼ਾਂ ਪੰਜਾਬ ਲਈ ਜ਼ਰੂਰੀ ਨੇ?
ਵੇਖੋ ਜੀ, ਜਿਹੜੇ ਕੰਮ ਕਰਨ ਵਾਲੇ ਆ ਨਾ, ਸੀਐਮ ਸਾਹਿਬ ਨੂੰ ਬੇਨਤੀ ਆ ਵੀ ਉਹ ਕੰਮ ਕਰੋ। ਆ ਜਿਹੜੇ ਨਿੱਕੇ ਮੋਟੇ ਆ ਜਿਹੜੀਆਂ ਬੱਚਿਆਂ ਬੁੱਚਿਆਂ ਵਾਲੇ ਕੰਮ ਹੁੰਦੇ ਆ ਭਾਜੀ, ਇਹ ਐਲੀਗੇਸ਼ਨ ਲਾਉਣੇ ਦੂਜੇ ਤੀਜੇ ਤੇ, ਇਹ ਕੰਮ ਛੱਡੋ। ਉਹਨਾਂ ਕੋਲ ਜਿਹੜੇ ਕੰਮ ਕਰਨ ਵਾਲੇ ਆ ਸਰਕਾਰ ਦੇ, ਜਿਹੜੇ ਬਣਦੇ ਆ ਕੰਮ, ਉਹ ਕੀਤੇ ਜਾਣ। ਠੀਕ ਆ ਭਾਜੀ, ਬਾਕੀ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਜੇ ਕੋਈ ਵਾਧਾ ਘਾਟਾ ਕਿਹਾ ਜਾਵੇ, ਗਲਤੀ ਮਾਫ।
So much ਭਾਈ। Thank you so much. ਇਹ ਸਨ ਉਹ ਨੌਜਵਾਨ ਜਿਨ੍ਹਾਂ ਵੱਲੋਂ ਆਪਣੀ ਜਿਹੜੀ ਦਿਲ ਦੀ ਗੱਲਾਂ ਬਾਤਾਂ ਨੇ ਉਹ ਵੀ ਸਾਂਝੀਆਂ ਕੀਤੀਆਂ ਗਈਆਂ। ਕਿਹਾ ਜਾ ਰਿਹਾ ਕਿ ਕੁਲਦੀਪ ਸਿੰਘ ਧਾਰੀਵਾਲ ਵੱਲੋਂ ਪਹਿਲੋਂ ਇਹਨਾਂ ਨੂੰ ਸੱਦਿਆ ਜਾਂਦਾ ਹੈ, ਇਲੈਕਸ਼ਨ ਵਿੱਚ ਇਹਨਾਂ ਕੋਲ ਵੋਟ ਦੀ ਲਈ ਜਿਹੜੀ ਆ ਕੰਪੇਨਿੰਗ ਕਰਨ ਵਾਸਤੇ ਵੀ ਕਿਹਾ ਜਾਂਦਾ, ਲੇਕਿਨ ਉਸ ਤੋਂ ਬਾਅਦ ਜਦੋਂ ਇਹਨਾਂ ਤੇ ਵਾਇਲੇਸ਼ਨ ਦਾ ਪਰਚਾ ਹੁੰਦਾ ਤੇ ਕੁਲਦੀਪ ਸਿੰਘ ਧਾਰੀਵਾਲ ਖੁਦ ਹੀ ਉਹਨਾਂ ਨੂੰ ਪਛਾਣਨੋਂ ਭੁੱਲ ਜਾਂਦੇ ਨੇ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਜਿਹੜੇ ਨੇ, ਉਹ ਖਾਸ ਤੌਰ ਤੇ ਅੰਮ੍ਰਿਤਸਰ ਦੇ ਲੋਕ ਚੇਂਜ ਵੱਡਾ ਨਜ਼ਰ ਕਰਦੇ ਹੋਏ ਆ ਰਹੇ ਨੇ ਤੇ ਅਤੇ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ ਭੁਗਤਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਬਾਕੀ ਕੈਂਡੀਡੇਟਸ ਦਾ ਪੁੱਛਿਆ ਗਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਬਾਕੀ ਕੈਂਡੀਡੇਟ ਨੂੰ ਨਹੀਂ ਜਾਣਦੇ, ਲੇਕਿਨ ਕਿਤੇ ਨਾ ਕਿਤੇ ਗੁਰਜੀਤ ਸਿੰਘ ਔਜਲਾ ਵੱਲੋਂ ਜੋ ਕੰਮ ਕੀਤੇ ਗਏ ਨੇ ਉਸ ਨੂੰ ਉਹ ਪਸੰਦ ਕਰਦੇ ਨੇ ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਕਿ ਇਸ ਵਾਰ ਫਿਰ ਤੋਂ ਅਸੀਂ ਗੁਰਜੀਤ ਸਿੰਘ ਔਜਲਾ ਨੂੰ ਜਿਤਾ ਕੇ ਜਿਹੜਾ ਹੈ ਉਹ ਲੋਕ ਸਭਾ ਵਿੱਚ ਜ਼ਰੂਰ ਭੇਜਾਂਗੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ ਬਾਬੂ, ਅੰਮ੍ਰਿਤਸਰ ਸਾਹਿਬ।